ਸਾਡਾ ਨੁਕਸਾਨ ਕਰਦਾ। ਹੱਸਣ ਵਾਲੀ ਗੱਲ ਹਸਾਵਾਂਗੇ ਵੀ, ਸੀਰੀਅਸ ਗੱਲ ਆ। ਪੰਜਾਬ ਦੇ ਹਾਲਾਤ ਬਹੁਤ ਮਾੜੇ ਆ। ਜੇਕਰ ਹਾਲਾਤ ਬਦਲਨੇ ਆ ਤਾਂ ਸਾਨੂੰ ਪੱਖੇ ਵਾਲੇ ਕਮਰੇ ਚੋਂ ਬਾਹਰ ਆਉਣਾ ਪੈਣਾ, ਏਸੀ ਵਾਲੇ ਕਮਰੇ ਨੂੰ ਬੰਦ ਕਰਕੇ ਬਾਹਰ ਆਉਣਾ ਪੈਣਾ, ਗਰਾਊਂਡ 'ਚ ਆਉਣਾ ਪੈਣਾ। ਅਸੀਂ ਗਰਾਊਂਡ 'ਚ ਆ, ਅਸੀਂ ਫਰੀਦਕੋਟ ਵਾਲੀ ਸਾਈਡ ਤੋਂ ਆਏ ਆ, ਅਸੀਂ ਗਰਾਊਂਡ 'ਚ ਆ, ਸਾਨੂੰ ਬੜੀ ਖੁਸ਼ੀ ਹੈ। ਤੁਸੀਂ ਵੀ ਗਰਾਊਂਡ 'ਚੋਂ ਇੱਕ ਤਾਲੀ ਸਕੂਲ ਦੇ ਨਾਂ ਤੇ ਮਾਰ ਲਓ ਖਿੱਚ ਕੇ। ਸੋ ਬੇਟਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਬੋਲਿਓ ਨਾ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਅਸੀਂ ਇੱਥੋਂ ਚੱਲਦੇ ਬਣਾਂਗੇ, ਠੀਕ ਆ ਵੀ? ਗਰਮੀ ਹੈਗੀ ਹੈ ਬਹੁਤ, ਗਰਮੀ ਦੇ ਵਿੱਚ ਗਰਮੀ ਖਤਮ ਕਰਨ ਦੇ ਲਈ ਅਸੀਂ ਨਾਟਕ ਲੈ ਕੇ ਆਏ ਆ। ਨਾਟਕ ਆ ਜਿਹੜਾ ਇਹ ਨੁੱਕੜ ਨਾਟਕ ਆ ਤੇ ਦੋ ਵਿਸ਼ੇ ਨਿੱਕੇ ਨਿੱਕੇ। ਕਿਹੜੇ ਕਿਹੜੇ ਦੱਸਿਆ ਹੀ ਵਿਸ਼ੇ ਦਾ? ਦੋ ਵਿਸ਼ੇ ਇਹ ਆ ਨਾ, ਪਹਿਲਾ ਵਿਸ਼ਾ ਨਸ਼ਾ ਤੇ ਜਾਂ ਮੋਬਾਈਲ। ਤੁਹਾਨੂੰ ਕਹਾਣੀ ਸੁਣਾਉਣ ਆਏ ਆ ਵੀ ਕਿਵੇਂ ਇੱਕ ਨੌਜਵਾਨ ਗਲਤ ਗਾਣੇ ਸੁਣਦਾ ਸੀ ਮੋਬਾਈਲ ਤੇ, ਉਹ ਗਲਤ ਗਾਣੇ ਦੇਖਦਾ ਸੀ, ਉਹ ਕਿਵੇਂ ਆਪਦੇ ਆਪ ਨੂੰ ਉਹ ਨਸ਼ੇ ਤੱਕ ਲੈ ਜਾਂਦਾ, ਚਿੱਟੇ ਤੱਕ ਲੈ ਜਾਂਦਾ। ਆਜੋ ਬੇਟਾ, ਆਜੋ ਆਜੋ ਆਜੋ, ਬਹਿ ਜਾਓ ਬਸ ਫਟਾਫਟ ਜਿੱਥੇ ਜਗ੍ਹਾ ਮਿਲਦੀ। ਸੋ ਬੇਟਾ, ਨਾਟਕ ਕਰਨ ਲੱਗਾ ਸ਼ੁਰੂ। ਨਾਟਕ ਦਾ ਨਾਮ ਰੱਖਿਆ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਅਸੀਂ ਬੋਲਾਂਗੇ, ਉਹ ਬੋਲੋ, ਅਸੀਂ ਬੋਲਾਂਗੇ ਜੋ ਹੈਗਾ ਸਾਡਾ ਅਸੀਂ ਬੋਲਾਂਗੇ ਆ ਬਾਈ ਕਹਿੰਦਾ ਗੱਪ, ਗੱਪ ਨਹੀਂ ਸੱਚ।
ਹੱਕ। ਹੱਕ। ਸੱਚ।
ਇੱਧਰ ਬਿਠਾ ਲਓ ਜੀ, ਇੱਥੇ ਬਿਠਾ ਲਓ ਸਾਨੂੰ, ਉਹ ਨਹੀਂ ਲੱਗਦੀ ਮਿੱਟੀ ਸਾਨੂੰ। ਆ ਜਾਓ ਆ ਜਾਓ ਭਾਜੀ। ਸੋ ਬੜੀ ਮਿਹਰਬਾਨੀ, thank you, ਸ਼ੁਕਰੀਆ। ਗੱਲ ਨਹੀਂ ਸੱਟ ਮਾਰਨੀ ਹੈ ਹੈਂ
ਨਿਕਲੇ ਸਾਰੇ, ਨਿਕਲੇ ਸਾਰੇ, ਸਾਰੇ ਨਿਕਲੇ ਬਾਹਰ।
ਆਪਣੇ ਸਰ। ਸੋ ਵਾਚ ਇਸ ਦਿਸ ਮਾਈ ਨਾਟਕ, ਸ਼ੇਅਰ ਕਰੋ ਵੱਧ ਤੋਂ ਵੱਧ।
ਹਾਂ।
ਸੋ ਨਾਟਕ ਹੈਗਾ ਅਸੀਂ ਬੋਲਾਂਗੇ ਸੱਚ, ਔਰ ਸਕੂਲ ਹੈਗਾ ਇਹ ਬਠਿੰਡੇ ਜ਼ਿਲ੍ਹੇ ਦਾ ਸਕੂਲ ਆ, ਤਾਂ ਕੁੱਤੀਵਾਲ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ। ਔਰ ਬਹੁਤ ਤੁਸੀਂ ਵੇਖ ਰਹੇ ਹੋ ਬੱਚੇ ਫਾਰਮਾਰ ਆ, ਦਿਖਾ ਦੇ ਮਾੜੇ ਬੱਚੇ ਸਾਰੇ।
ਕੁੱਤੀ ਵਾਲਾ ਜੀ।
ਹਾਂ ਵੀ ਬਹਿ ਥੱਲੇ, ਬਹਿ ਜਾਓ ਬਹਿ ਜਾਓ, ਬਸ ਬਸ ਬਸ।
ਫਟਾਫਟ ਬਹਿ ਜਾਓ।
ਜਿੰਨਾ ਟਾਈਮ ਤੁਸੀਂ ਬੈਠਣ ਤੇ ਲਾਤਾ, ਉਦੋਂ ਬਾਅਦ ਟਾਈਮ ਨਾਟਕ ਤੇ ਰੱਖਣਾ। ਥੱਲੇ ਬਹਿ ਜਾਓ ਪੁੱਤ, ਥੱਲੇ ਬਹਿ ਜਾਓ। ਮੈਨੂੰ ਪਤਾ ਆਪਾਂ ਮਿਡਲ ਫੈਮਿਲੀ ਵਾਲੇ, ਆਪਾਂ ਨੂੰ ਗਰਮੀ ਘੱਟ ਲੱਗਦੀ। ਬਹਿ ਜਾਓ ਥੱਲੇ, ਕੋਈ ਨਹੀਂ ਹੁੰਦਾ। ਸੋ ਬੇਟਾ, ਗੱਲ ਕਰਨ ਆਇਆ, ਮੈਂ ਗੱਲ ਕੀਤੀ ਸੀ ਦੋ ਦਰਿਆਵਾਂ ਦੀ, ਇੱਕ ਨਸ਼ਿਆਂ ਦਾ ਦਰਿਆ ਔਰ ਦੂਜਾ ਦਰਿਆ ਕਿਹੜਾ? Social media, mobile. ਜਦੋਂ ਦੇ ਮੋਬਾਈਲ ਆਏ ਆ, ਇਹਨਾਂ ਮੋਬਾਈਲਾਂ ਨੇ ਸਾਡਾ ਭੱਠਾ ਜਾਮ ਕਰਤਾ, ਬਿਠਾਤਾ। ਸਾਇੰਸ ਨੇ ਸਾਨੂੰ ਜੋੜਿਆ ਸੀ ਡਿਜੀਟਲ ਇੰਡੀਆ ਨਾਲ ਵੀ ਮੋਬਾਈਲ ਆ, ਲੋਕੀ ਬਦਲ ਰਹੇ ਆ, ਦੁਨੀਆ ਚੇਂਜ ਹੋ ਰਹੀ ਆ, ਅਸੀਂ ਵੀ ਚੇਂਜ ਹੋ ਜਾਈਏ। ਪਰ ਅਸੀਂ ਪੰਜਾਬੀ ਪੁੱਠੇ ਆ, ਅਸੀਂ ਮੋਬਾਈਲ ਦਾ ਮਿਸਯੂਜ਼ ਕਰਦੇ ਆ। ਅਸੀਂ ਕਹਾਣੀ ਸੁਣਾਵਾਂਗੇ ਵੀ ਕਿਵੇਂ ਇੱਕ ਨੌਜਵਾਨ ਮੋਬਾਈਲ ਤੇ ਗਲਤ ਗਾਣੇ ਸੁਣਦਾ ਸੀ, ਕਿਵੇਂ ਉਹਨੇ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕਰ ਲਈ। ਠੀਕ ਹੈ ਬਈ, ਸੱਚੀ ਕਹਾਣੀ ਸ਼ੁਰੂ ਕਰਨ ਲੱਗੇ ਨਾਟਕ ਜਿਹਦਾ ਨਾਮ ਹੈ ਅਸੀਂ ਬੋਲਾਂਗੇ ਸੱਚ, ਜੋ ਹੈਗਾ ਸਾਡਾ ਹੱਕ।
ਹੱਕ।
ਲੋ ਵੀ, ਨਾਟਕ ਹੋਣ ਲੱਗਾ ਸ਼ੁਰੂ, ਔਰ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਪ੍ਰਿੰਸੀਪਲ ਮੈਮ ਦਾ, ਔਰ ਧੰਨਵਾਦ ਕਰ ਰਹੇ ਹਾਂ ਸਾਰੇ ਹੀ ਅਧਿਆਪਕਾਂ ਦਾ, ਧੰਨਵਾਦ ਕਰ ਰਹੇ ਹਾਂ ਪਿਆਰੇ ਬੱਚਿਓ ਤੁਹਾਡਾ ਜੋ ਤੁਸੀਂ ਸਾਨੂੰ ਆਪਣਾ ਸਮਾਂ ਦੇ ਰਹੇ ਹੋ। ਇੱਕ ਤਾਲੀ ਸਕੂਲ ਦੇ ਨਾਂ ਤੇ ਮਾਰ ਲਓ ਖਿੱਚ ਕੇ। Thank you, ਸ਼ੁਕਰੀਆ, ਮਿਹਰਬਾਨੀ। ਸੋ ਬਈ, ਨਾਟਕ ਹੋਣ ਲੱਗਾ ਸ਼ੁਰੂ, ਔਰ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਦੋ ਲਾਈਨਾਂ ਪੰਜਾਬ ਲਈ। ਆਪਾਂ ਸਾਰੇ ਪੰਜਾਬੀ ਆ? ਉਹ ਬੋਲੋ, ਪੰਜਾਬੀ ਆ? ਅਸੀਂ ਵੀ ਪੰਜਾਬੀ ਆ, ਸਾਈਕਲ ਤੇ ਨਾ ਜਾਓ। ਸੋ ਦੋ ਲਾਈਨਾਂ ਪੰਜਾਬ ਲਈ, ਜੇ ਚੰਗੀਆਂ ਲੱਗੀਆਂ ਤਾੜੀ ਮਾਰਿਓ, ਜੇ ਨਾ ਚੰਗੀਆਂ ਲੱਗੀਆਂ ਫਿਰ ਵੀ ਤਾੜੀ ਮਾਰਿਓ। ਸੁਣ ਲਓ ਪਹਿਲਾਂ ਦੋ ਲਾਈਨਾਂ ਮੇਰੀਆਂ ਆਪਣੀਆਂ ਲਿਖੀਆਂ ਦੋ ਲਾਈਨਾਂ। ਸੋ ਕਹਿੰਦਾ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ
ਪਸੰਦ ਲੈ ਕੇ ਆਏ ਆ।
ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਰਹੇ।
ਖਿਲਾ ਰਹੇ।
ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ
ਨਾ ਕੋਈ ਗਿਲਾ ਰਹੇ।
ਤੇ ਕਰੇ ਨਿੱਤ ਹੀ ਤਰੱਕੀਆਂ
ਇਹੋ ਖਾਬ ਸਾਡਾ।
ਜੁਗੋ ਜੁਗ ਵਸੇ ਇਹ ਰੰਗਲਾ
ਪੰਜਾਬ ਸਾਡਾ।
ਤਾੜੀ ਬਣਦੀ ਹੈ ਬਾਈ। Thank you, ਮਿਹਰਬਾਨੀ, thank you. ਲਓ ਬਈ, ਨਾਟਕ ਕਰਨ ਲੱਗਾ ਸ਼ੁਰੂ, ਔਰ ਨਾਟਕ ਸ਼ੁਰੂ ਹੁੰਦੇ ਆ ਜਦੋਂ ਹਲਕੀ ਹਲਕੀ ਕੀਤੀ ਜਾਂਦੀ ਆ ਕਲੈਪਿੰਗ।